ਅਸੀਂ ਇੱਥੇ ਅੱਜ 100 ਤੋਂ ਉੱਪਰ ਸਿੰਪਲੀ ਫਰੂਟ ਦੇ ਬੂਟੇ ਲਗਾਏ ਆ ਤੇ ਉਮੀਦ ਹੈ ਅਸੀਂ ਅਗਲੇ ਹਫਤੇ 'ਚ ਇੱਥੇ 600-700 ਬੂਟਾ ਹੋਰ ਲਗਾਵਾਂਗੇ, ਸਾਨੂੰ ਜਗ੍ਹਾ ਮਿਲ ਗਈ।
ਇਹਨਾਂ ਦੀ ਟੀਮ ਨਾਲ ਮੈਂ ਮੀਟਿੰਗ ਕੀਤੀ ਸੀ ਔਰ ਇਹਨਾਂ ਨੂੰ ਅਪੀਲ ਕੀਤੀ ਸੀ ਕਿ ਆਪਾਂ ਵੱਖ-ਵੱਖ ਐਨਜੀਓ ਨੂੰ ਨਾਲ ਲੈ ਕੇ ਜਿਹੜੇ ਹੈ ਕਿ ਵੱਧ ਤੋਂ ਵੱਧ ਰੁੱਖ ਲਗਾ ਰਹੇ ਹਾਂ।
ਸਰ, ਮੈਂ ਵਿਨੋਦ ਸ਼ਰਮਾ ਜਨ ਸੰਮਤੀ ਤੋਂ, ਮੇਰੇ ਨਾਲ ਰਜੇਸ਼ ਪੰਜੋਲਾ ਜੀ, ਦੀਪਕ ਕੁਮਾਰ ਬੰਸਲ ਜੀ, ਸਾਡੇ ਨਾਲ ਡੀਐਸਪੀ ਕਰਨੈਲ ਸਿੰਘ ਜੀ, ਖਾਸ ਤੌਰ ਤੇ ਹਰਦੀਪ ਟੋੜਾ ਪ੍ਰਿੰਸੀਪਲ ਸਾਹਿਬ ਤੇ ਕੈਪਟਨ ਜੋਸ਼ੀ ਜਿਹੜੇ ਇੱਥੇ IT ਦੇ ਇੰਚਾਰਜ ਹੈ, ਐਨਐਸ ਦੇ, ਸਾਰਾ ਆਈਆਈਟੀ ਦਾ ਸਟਾਫ ਖੜਾ ਮੇਰੇ ਨਾਲ। ਅਸੀਂ ਇੱਥੇ ਅੱਜ 100 ਤੋਂ ਉੱਪਰ ਸਿੰਪਲੀ ਫਰੂਟ ਦੇ ਬੂਟੇ ਲਗਾਏ ਆ ਤੇ ਉਮੀਦ ਹੈ ਅਸੀਂ ਅਗਲੇ ਹਫਤੇ 'ਚ ਇੱਥੇ 600-700 ਬੂਟਾ ਹੋਰ ਲਗਾਵਾਂਗੇ, ਸਾਨੂੰ ਜਗ੍ਹਾ ਮਿਲ ਗਈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਪਟਿਆਲੇ ਮੈਕਸਿਮਮ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ। ਮੇਰੇ ਨਾਲ ਸਾਡੇ ਐਸਪੀ ਗੁਪਤਾ ਜੀ, ਵਿਮਲ ਜੀ, ਖਾਸ ਤੌਰ ਤੇ ਅਵਿਨਾਸ਼ ਗੁਪਤਾ ਜੀ ਕਲੱਬ ਤੋਂ ਆਏ ਆ ਤੇ ਸਾਰੀ ਇਹਨਾਂ ਦੀ ਐਨਐਸ ਦੀ ਟੀਮ ਤੇ ਮੈਂ ਸਾਰੇ ਆਪਣੇ ਸਾਡੇ ਆਫਿਸ ਬੇਅਰਰ ਜਤਿੰਦਰ ਗਰੇਵਾਲ ਜੀ, ਪਰਮਿੰਦਰ ਪਹਿਲਵਾਨ ਜੀ, ਸਾਡੇ ਉਹਨਾਂ ਦਾ thanks ਕਰਦਾ ਤੇ ਖਾਸ ਤੌਰ ਤੇ ਆਈਆਈਟੀ ਦੇ ਬੱਚਿਆਂ ਦਾ, ਬੱਚੇ ਕੱਲ੍ਹ ਦੇ ਵੀ ਲੱਗੇ ਹੋਏ ਆ ਤੇ ਇੱਥੇ ਸਾਡੀ ਹੈਲਪ ਕਰ ਰਹੇ। ਸਾਨੂੰ ਪੂਰੀ ਉਮੀਦ ਹੈ ਇਸ ਜਿਹੜੇ ਕੈਂਪਸ ਅਸੀਂ 100 ਫਰੂਟ ਟਰੂ ਲਗਾਏ ਆ, 2-4 ਸਾਲਾਂ 'ਚ ਇੱਥੇ ਫਰੂਟ ਹੋ ਜਾਣਗੇ। ਤੇ ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੀ ਤੁਸੀਂ ਸੰਸਥਾ ਨਾਲ ਜੁੜੋ, ਜਨ ਸੰਮਤੀ ਨਾਲ ਜੁੜੋ। ਸਾਡੇ ਜੋ ਪ੍ਰੋਜੈਕਟ ਚੱਲ ਰਹੇ ਆ ਮੈਡੀਕਲ ਦਾ, ਐਜੂਕੇਸ਼ਨ ਦਾ, ਪਲਾਂਟੇਸ਼ਨ ਦਾ, ਅਸੀਂ 1000 ਤੋਂ ਉੱਪਰ ਪਲਾਂਟ ਲਗਾਉਣਾ ਹੈ। ਇਸ ਹਫਤੇ 10 ਦਿਨਾਂ 'ਚ ਲਗਾ ਦਿਆਂਗੇ। ਅਸੀਂ ਆਲਰੇਡੀ 20,000 ਤੋਂ ਉੱਪਰ ਪਲਾਂਟ ਪਟਿਆਲੇ 'ਚ ਲਗਾ ਚੁੱਕੇ ਹਾਂ, ਲਗਾ ਕੇ ਉਹਨੂੰ ਚਲਾਉਂਦੇ ਵੀ ਹਾਂ ਵੀ ਤਾਂ ਕਿ patiala ਇੱਕ ਬਹੁਤ ਹਰਾ ਭਰਾ ਹੋ ਸਕੇ।
ਸਰ, ਜੇ ਜਨਹਿੱਤ ਸੰਮਤੀ ਵੱਲੋਂ ਰੁੱਖ ਲਾਏ ਗਏ 100 ਦੇ ਕਰੀਬ, ਕੀ ਕਹਿਣਾ ਇਹਨਾਂ ਦਾ?
ਜਨ ਹਿੱਤ ਸੰਮਤੀ ਜਿਹੜੀ ਐਨਜੀਓ ਚੱਲ ਰਹੀ ਹੈ, ਇਹ ਬਹੁਤ ਹੀ ਇਹਨਾਂ ਦੀ ਟੀਮ ਜਿਹੜੀ ਆ ਹਾਰਡ ਵਰਕਰ ਹੈ, ਸਾਰੀ ਦੀ ਸਾਰੀ ਟੀਮ। ਔਰ ਮੈਂ ਅੱਜ ਇੱਥੇ ਜਿਹੜੇ ਆ ਆਈਟੀਆਈ ਨਾਭਾ ਰੋਡ ਵਿਖੇ ਜਿਹੜੇ ਕਿ ਰੁੱਖ ਲਗਾਏ ਜਾ ਰਹੇ ਆ, ਉਸ ਦੇ ਵਿੱਚ ਸਭ ਤੋਂ ਵੱਧ ਜਿਹੜੇ ਬੂਟੇ ਆ ਉਹ ਫਲਦਾਰ ਹੈ। ਔਰ ਇਹਨਾਂ ਦੀ ਟੀਮ ਨਾਲ ਮੈਂ ਮੀਟਿੰਗ ਕੀਤੀ ਸੀ ਔਰ ਇਹਨਾਂ ਨੂੰ ਅਪੀਲ ਕੀਤੀ ਸੀ ਕਿ ਆਪਾਂ ਵੱਖ-ਵੱਖ ਐਨਜੀਓ ਨੂੰ ਨਾਲ ਲੈ ਕੇ ਜਿਹੜੇ ਆ ਕਿ ਵੱਧ ਤੋਂ ਵੱਧ ਰੁੱਖ ਲਗਾ ਰਹੇ ਹਾਂ। ਔਰ ਜਿੱਥੇ ਵੀ ਕੋਈ ਜਗ੍ਹਾ ਇਸ ਤਰ੍ਹਾਂ ਦੀ ਮਿਲਦੀ ਹੈ, ਚਾਹੇ ਸਰਕਾਰੀ ਸਕੂਲ ਹੈ, ਆਈਟੀਆਈ ਹੈ, ਚਾਹੇ ਸਿਵਲ ਹਸਪੀਟਲ ਹੈ ਔਰ ਚਾਹੇ ਕੋਈ ਹੋਰ ਸਰਕਾਰੀ ਅਦਾਰਾ, ਸੋ ਉਹ ਅੱਜ ਉਸ ਮੁਹਿੰਮ ਦੇ ਤਹਿਤ ਜਿਹੜਾ ਆਈਟੀਆਈ ਵਿਖੇ ਜਨਹਿੱਤ ਸੰਮਤੀ ਵੱਲੋਂ ਜਿਹੜੇ ਰੁੱਖ ਲਗਾਏ ਜਾ ਰਹੇ ਆ। ਔਰ ਇਹਦੇ ਵਿੱਚ ਜਿਹੜੇ ਹੈ ਕਿ ਬੱਚਿਆਂ ਦੀ ਡਿਊਟੀ ਵੀ ਲਗਾਈ ਜਾ ਰਹੀ ਹੈ ਕਿ ਜਿਨ੍ਹਾਂ ਨੇ ਤੁਸੀਂ ਆਪਣੇ ਆਪਣੇ ਬੂਟੇ ਪਾਲਣੇ ਆ, ਤਾਂ ਕਿ ਸਾਲ ਡੇਢ ਸਾਲ ਜੇ ਬੂਟਾ ਪਲ ਜੇ, ਉਸ ਤੋਂ ਬਾਅਦ ਆਪਣੇ ਆਪ ਚੱਲ ਪੈਂਦਾ। ਸੋ ਸਾਡੇ ਜਿਹੜਾ ਤਾਪਮਾਨ ਹੈ ਬਹੁਤ ਹਾਈਐਸਟ ਤੇ ਜਾ ਰਿਹਾ। ਸੋ ਮੈਂ ਅਪੀਲ ਕਰਦਾ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਜਿਸ ਦੇ ਨਾਲ ਬਾਰਿਸ਼ਾਂ ਵੀ, ਜਿਸ ਤਰ੍ਹਾਂ ਪੁਰਾਣੇ ਸਮੇਂ ਤੇ ਸਹੀ ਟਾਈਮ ਤੇ ਸਾਉਣ ਦੇ ਮਹੀਨੇ ਵਿੱਚ ਬਾਰਿਸ਼ਾਂ ਹੁੰਦੀਆਂ ਸੀ, ਲੇਕਿਨ ਹਜੇ ਤੱਕ ਜਿਹੜੀਆਂ ਬਾਰਿਸ਼ਾਂ ਨਹੀਂ ਹੋ ਰਹੀਆਂ। ਸੋ ਅਸੀਂ ਸਾਰੇ ਰਲ ਕੇ ਵੱਧ ਤੋਂ ਵੱਧ ਰੁੱਖ ਲਗਾਈਏ ਹਰਿਆਵਲੀ। ਜੈ ਹਿੰਦ, ਜੈ ਭਾਰਤ।
patiala ਜੋ ਸ਼੍ਰੀ ਵਿਨੋਦ ਸ਼ਰਮਾ ਜੀ ਜਨਰਲ ਸਕੱਤਰ ਦੇ ਅਧੀਨ ਚੱਲ ਰਹੀ ਹੈ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਖੂਨਦਾਨ ਕੈਂਪ, ਮੈਡੀਕਲ ਕੈਂਪ, ਤੇ ਹਰ ਖੇਤਰ ਦੇ ਵਿੱਚ ਸੰਸਥਾ ਕੰਮ ਕਰ ਰਹੀ ਹੈ। ਉੱਥੇ ਲਈ ਵਾਤਾਵਰਣ ਨੂੰ ਬਚਾਉਣ ਦੇ ਲਈ ਬਹੁਤ ਹੀ ਵੱਡੇ ਕੰਮ ਕੀਤੇ ਜਾ ਰਹੇ ਨੇ। ਅੱਜ ਲੋੜ ਵੀ ਹੈ, ਕਿਉਂਕਿ ਪੰਜਾਬ ਇੱਕ ਇਹੋ ਜਿਹਾ ਸਟੇਟ ਹੈ ਜਿੱਥੇ 3 ਜਾਂ 4% ਰਕਬਾ ਰਹਿ ਗਿਆ ਹੈ ਜੰਗਲ ਥੱਲੇ, ਜਦਕਿ ਘੱਟੋ ਘੱਟ 22-25% ਰਕਬਾ ਜੰਗਲ ਥੱਲੇ ਹੋਣਾ ਬਹੁਤ ਜ਼ਰੂਰੀ ਹੈ। ਇਸ ਦੇ ਲਈ ਸ਼੍ਰੀ ਵਿਨੋਦ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਜਿਹੜਾ patiala ਨੂੰ ਹਰਾ ਭਰਾ ਕਰਨ ਦੇ ਲਈ, patiala ਦੇ ਵਾਤਾਵਰਣ ਨੂੰ ਬਚਾਉਣ ਲਈ, ਸਾਡੀ ਧਰਤੀ ਨੂੰ ਬਚਾਉਣ ਲਈ, ਸਾਡਾ ਜਿਹੜਾ ਗਰਾਊਂਡ ਵਾਟਰ ਹੈ ਉਹਦਾ ਲੈਵਲ ਬਹੁਤ ਥੱਲੇ ਜਾ ਰਿਹਾ ਹੈ। ਇਹ ਤਾਂ ਹੀ ਬਚ ਸਕਦਾ ਜੇਕਰ ਅਸੀਂ ਵੱਧ ਤੋਂ ਵੱਧ ਪੌਦੇ ਲਾਵਾਂਗੇ ਤੇ ਪੌਦੇ ਲਾਉਣ ਤੋਂ ਬਾਅਦ ਉਹਨਾਂ ਦਾ ਪਾਲਣ ਪੋਸ਼ਣ ਤੇ ਉਹਦੀ ਰੱਖਿਆ ਕਰਾਂਗੇ, ਤਾਂ ਕਿ ਉਹ 4-5 ਸਾਲ ਉਹਦੀ ਟੇਕ ਕੇਅਰ ਕਰੀਏ, ਤਾਂ ਕਿ ਵੱਡਾ ਦਰਖਤ ਬਣ ਕੇ ਫਿਰ ਸਾਨੂੰ ਕਈ ਸਾਲ ਠੰਡੀ ਹਵਾ ਦੇ ਸਕੇ। ਇਸ ਦੇ ਲਈ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿਹੜੀ ITI Patiala ਹੈ, ਇਹ 22-23 ਏਕੜ ਇਹਦਾ ਰਕਬਾ ਹੈ, ਪਰ ਇੱਥੇ ਬੜੇ ਦੁੱਖ ਦੀ ਗੱਲ ਹੈ ਵੀ ਇੱਕ ਵੀ ਮਾਲੀ ਨਹੀਂ ਹੈ। ਸਰਕਾਰ ਦੀ ਆਊਟਸੋਰਸ ਪਾਲਿਸੀ ਵੀ ਹੈ, ਘੱਟੋ ਘੱਟ ਆਊਟਸੋਰਸ ਦੇ ਰਾਹੀਂ ਵੀ ਇੱਥੇ 8-10 ਮਾਲੀ ਰੱਖ ਕੇ ਇਸ ਰਕਬੇ ਦੀ ਲੈਂਡਸਕੇਪਿੰਗ ਕਰਕੇ ਇੱਥੇ ਬਹੁਤ ਵਧੀਆ ਦਰਖਤ ਲੱਗ ਸਕਦੇ ਆ, ਜਿਹੜਾ ਪੂਰਾ ਇਸ ਏਰੀਏ ਦੀ ਜਿਹੜੀ 50-60 ਹਜ਼ਾਰ ਦੀ ਆਬਾਦੀ ਹੈ, ਉਹਨਾਂ ਨੂੰ ਇੱਕ ਨੈਚੁਰਲ ਏਸੀ ਜਿਹੜੇ ਹੈਗੇ ਆ, ਅੱਛੀ ਹਵਾ ਮਿਲ ਸਕਦੀ ਹੈ, ਇੱਕ ਅੱਛਾ ਵਾਤਾਵਰਣ ਮਿਲ ਸਕਦਾ patiala ਸ਼ਹਿਰ ਨੂੰ। ਇਹਦਾ ਬੜਾ ਅੱਛਾ ਯੂਜ਼ ਹੋ ਸਕਦਾ ਹੈ। ਇਸ ਲਈ ਇੱਥੇ ਮਾਲੀ ਜ਼ਰੂਰ ਲਗਾਏ ਜਾਣ ਤੇ ITI ਦੀ ਡਿਵੈਲਪਮੈਂਟ ਵੱਧ ਤੋਂ ਵੱਧ ਕਰਾਈ ਜਾਵੇ।